ਜੋ B S three ਆ ਗਈ, ਚਾਰ ਆ ਗਈ, ਛੇ ਆ ਗਈ।
ਹੁਣ ਤਾਂ ਸੱਤ ਦੀ ਵੀ ਤਿਆਰੀ ਹੈ ਭਾਜੀ।
ਸੱਤ ਦੀ ਵੀ ਤਿਆਰੀ ਹੈ। ਔਰ ਇਹਦੇ ਇਸ ਤਰ੍ਹਾਂ ਸਰਕਾਰ ਨੂੰ ਕੋਈ ਹੱਲ ਕੱਢਣਾ ਪਊਗਾ ਕਿ ਕੋਈ ਇਹੋ ਜਿਹੀ ਪਲੱਗ ਐਂਡ ਪਲੇ ਡਿਵਾਈਸ ਹੋਵੇ, ਜਿਹੜਾ ਉਹਨੂੰ ਸਾਫ਼ ਕਰਨ ਦਾ ਤਰੀਕਾ ਹੋਵੇ ਵੀ ਠੀਕ ਹੈ, ਇੰਨੇ ਕਿਲੋਮੀਟਰ ਬਾਅਦ ਵੀ ਉਹ ਚੀਜ਼ ਹੈ, ਕੋਈ ਮੈਂਬਰੇਨ ਹੈ, ਕੋਈ ਫਿਲਟਰ ਹੈ, ਉਹ ਸਾਰਾ ਦਾ ਸਾਰਾ ਹੀ ਰਿਪਲੇਸ ਹੋ ਜਾਵੇ, ਉਹਦੀ ਕੀਮਤ ਵਾਜਬ ਰੱਖੀ ਜਾਵੇ, ਤਾਂ ਇਹ ਗੱਡੀਆਂ ਚੱਲਣਗੀਆਂ। ਅਦਰਵਾਈਜ਼ ਗਵਰਨਮੈਂਟ ਦਾ ਧਿਆਨ ਇਸ ਕਰਕੇ ਜ਼ਿਆਦਾ ਨਹੀਂ ਹੈ ਕਿਉਂਕਿ ਗਵਰਨਮੈਂਟ
ਇਲੈਕਟ੍ਰੀਕਲ ਵੱਲ ਜਾਣਾ।
ਹਾਂਜੀ, ਗਵਰਨਮੈਂਟ ਇਹ ਸੋਚ ਰਹੀ ਹੈ ਕਿ ਜਿਹੜੇ ਹਾਈਡਰੋਕਾਰਬਨਸ ਤੋਂ ਜਿਹੜੀ ਚੀਜ਼ ਹੈ ਉਹ ਉਹ ਅਸੀਂ ਇਲੈਕਟ੍ਰੀਕਲ ਈਵੀਜ਼ ਵੱਲ, ਮਤਲਬ ਸਮਾਂ ਆਏਗਾ ਜੋ ਦੋ ਹਜ਼ਾਰ ਤੀਹ ਬੱਤੀ ਵਿੱਚ ਤੁਹਾਨੂੰ
ਹਵਾ ਦੇ ਵਿੱਚ ਸਿੱਟ ਦਿੰਦਾ ਸੀ। ਇੰਜਣ ਦਾ ਜ਼ੋਰ ਓਨਾ ਨਹੀਂ ਲੱਗਦਾ ਸੀ, ਇੰਜਣ ਦੇ ਵਿੱਚੋਂ ਨਿਕਲਿਆ ਹੋਇਆ ਧਮਾਕਾ ਤੇ ਧੂੰਆਂ ਰਿਲੀਜ਼ ਹੋ ਜਾਂਦਾ ਸੀ। ਹੁਣ ਜਿੰਨਾ ਧਮਾਕਾ ਇਹਦੇ ਵਿੱਚ ਹੈ, ਉਹ ਬਾਹਰ ਤਾਂ ਨਿਕਲਦਾ ਨਹੀਂ। ਜਦੋਂ ਵਾਲ ਖੁੱਲ੍ਹਦੇ ਆ, ਜਿਹੜਾ ਅੰਦਰਲਾ ਐਗਜ਼ਾਸਟ ਹੈ, ਉਹ ਵੀ ਮੁਸ਼ਕਲ ਦੇ ਨਾਲ ਵਿੱਚੋਂ ਪਿਸਟਨਾਂ ਦੇ ਬਾਹਰ ਨਿਕਲਦਾ।
ਦੋਸਤੋ, Dpf ਬਿਲਕੁਲ ਬਲੌਕ ਹੋਇਆ ਹੋਇਆ, ਕੀਆ ਦੀ ਗੱਡੀ ਹੈ। ਪੂਰੀ ਵੀਡੀਓ ਦੇਖਿਓ ਕਿਵੇਂ ਕਲੀਨ ਕਰਨਾ ਹੈ। ਰੀਜਨਰੇਟ ਬਾਰ-ਬਾਰ ਕਰਦੇ ਆ ਤੇ ਮਸਲੇ ਹੱਲ ਨਹੀਂ ਹੋਣੇ। ਆਪਾਂ ਇੰਡੋਸਕੋਪੀ ਪਾ ਕੇ ਦਿਖਾਉਣੇ ਆ ਵੀ ਇਹ ਬਲੌਕ ਕਿੱਥੇ ਹੈ। ਟੈਂਪਰੇਚਰ ਵਾਲੀ ਸੁੱਚ ਦੇ ਥਰੂ ਆਪਾਂ ਕੈਮੀ ਵੇਖਿਆ, ਅੰਦਰ ਵਾਈਟ ਵਾਈਟ ਇਹ ਹੈਸ਼ ਹੈ, ਐਸ਼ ਹੈ ਜਿਹੜੀ, ਇਹ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਹੈ। ਯੂਰੀਆ ਪੈਣ ਲੱਗ ਪਿਆ, ਫਿਰ ਵੀ Dpf ਦੀਆਂ ਸਮੱਸਿਆ ਹੱਲ ਨਹੀਂ ਹੁੰਦੀਆਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਡੀ ਗੱਡੀ ਦੇ ਵਿੱਚ ਨੁਕਸ, ਟਰਬੋ ਪ੍ਰੋਪਰ ਕੰਮ ਨਾ ਕਰੇ, ਗੱਡੀ ਸਲੋ ਚੱਲੇ, ਉਦੋਂ ਸਮੱਸਿਆ, ਇੰਜੈਕਟਰ ਪ੍ਰੋਪਰ ਕੰਮ ਨਾ ਕਰਨ, ਉਦੋਂ ਸਮੱਸਿਆ। ਦੇਖੋ, Dpf ਜਿਹੜਾ ਬੰਦ ਹੋ ਜਾਂਦਾ ਹੈ ਤੇ ਸਲੈਂਸਰ ਵਿੱਚ ਧੂੰਆਂ ਨਜ਼ਰ ਨਹੀਂ ਆਉਂਦਾ। ਇਹ ਸਾਰੇ ਦਾ ਸਾਰਾ ਧੂੰਆਂ ਇੰਜਣ ਦੇ ਵਿੱਚ ਵਾਪਸ ਜਾਂਦਾ ਹੈ। ਇਹਨੂੰ ਕਲੀਨ ਕਿਵੇਂ ਕਰਨਾ ਹੈ? X R X ਤਿੰਨ ਤਰ੍ਹਾਂ ਦੇ ਕੈਮੀਕਲ ਆ ਜੀ, X R X ਇੱਕ, ਦੋ ਤੇ ਤਿੰਨ। ਇਹਦਾ ਪ੍ਰੋਸੈਸ ਤੁਹਾਨੂੰ ਦਿਖਾ ਰਹੇ ਹਾਂ। ਇਹ ਡਿਪੈਂਡ ਕਰਦਾ ਹੈ ਵੀ ਤੁਹਾਡੇ ਕੋਲੇ ਸਮਾਂ ਕਿੰਨਾ ਹੈਗਾ। ਪ੍ਰੋਸੈਸ ਇਹਦਾ ਪਹਿਲੇ ਕੈਮੀਕਲ ਨੂੰ ਪਾ ਕੇ ਪੰਦਰਾਂ ਮਿੰਟ ਕੰਪਨੀ ਕਹਿੰਦੀ ਹੈ, ਅਗਰ ਵੀਹ ਤੋਂ ਪੱਚੀ ਮਿੰਟ ਵੀ ਹੁਣ ਸਮਾਂ ਹੋਵੇ ਤਾਂ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਇਸ ਪਹਿਲੇ ਕੈਮੀਕਲ ਨੇ ਜਿਹੜੀ ਕਾਰਬਨ ਹੈ ਉਹਨੂੰ ਇਹਨੇ ਖਤਮ ਕਰਨਾ ਜੀ। ਦੂਸਰੇ ਪ੍ਰੋਸੈਸ ਦੇ ਵਿੱਚ ਜਦੋਂ ਚਲੇ ਜਾਂਦੇ ਹਾਂ ਆਪਾਂ ਪੰਦਰਾਂ ਮਿੰਟ ਦੀ ਵੇਟਿੰਗ ਤੋਂ ਬਾਅਦ, ਜਿਹੜੀ ਅੰਦਰ ਵਾਈਟ ਵਾਈਟ ਜਿਹੜੀ ਕਾਰਬਨ ਬਰਨ ਹੋਣ ਤੋਂ ਬਾਅਦ ਜਿਹੜੀ Dpf ਦੇ ਵਿੱਚ ਇੱਕ ਸਪੇਸ ਹੋਰ ਖਤਮ ਕਰਦੀ ਹੈ, ਉਹ ਹੁੰਦੀ ਹੈ ਜੀ ਐਸ਼।
ਜਿਹੜੀ ਵਾਈਟ ਵਾਈਟ ਉਹ ਐਸ਼ ਹੈ, ਐਸ਼ ਹੀ ਬਲੌਕ ਹੋ ਜਾਂਦੀ ਹੈ। ਕਾਰਬਨ ਤਾਂ ਹਵਾ ਨਾਲ ਨਿਕਲ ਜਾਂਦੀ ਹੈ, ਤੁਸੀਂ ਵੇਖਿਆ ਹੋਊਗਾ ਬਲੈਕ ਕਲਰ ਦੀ, ਪਰ ਜਿਹੜੀ ਵਾਈਟ ਵਾਲੀ ਹੈ ਇਹ ਅੰਦਰ ਸਟਕ ਕਰ ਦਿੰਦੀ ਹੈ, ਜਿਹੜੀ ਜ਼ਿਗ ਜ਼ੈਗ ਬਣੀ ਹੋਈ ਹੈ। ਐਨੀਮੇਸ਼ਨ ਦੇ ਥਰੂ ਆਪਾਂ ਦਿਖਾ ਦਾਂਗੇ, ਇਹ ਜ਼ਿਗ ਜ਼ੈਗ ਹੈ। ਇਹ ਜ਼ਿਗ ਜ਼ੈਗ ਹੈ ਜਿਹੜੇ, ਇਹ ਬਿਲਕੁਲ ਪਿਛਲੇ ਪਾਸੇ ਧੂੰਆਂ ਜਾਣ ਹੀ ਨਹੀਂ ਦਿੰਦੇ। ਨੋਰਮਸ ਤਾਂ ਬਣ ਗਏ ਜੀ, ਬਹੁਤ ਅੱਛੀ ਗੱਲ ਹੈ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਲਈ। ਜਦੋਂ ਇਹ ਸਲੈਂਸਰ ਬਲੌਕ ਹੋ ਜਾਂਦਾ, ਇਹ ਸਲੈਂਸਰ ਦੇ ਵਿੱਚੋਂ ਜਿੰਨੇ ਵੀ ਕਚਰੇ ਕਾਰਬਨ ਬਰਨ ਹੋਣ ਤੋਂ ਬਾਅਦ ਵਾਈਟ ਵਾਈਟ ਤੁਹਾਨੂੰ ਨਜ਼ਰ ਆ ਰਹੇ ਸੀਗੇ, ਆਪਾਂ ਇਹਦੇ ਤੇ ਵੀ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ, ਉਹ ਪ੍ਰੋਬਲਮ ਕ੍ਰੀਏਟ ਕਰਦੇ ਆ। ਹੁਣ ਫਿਰ ਆਪਾਂ ਵੀਹ ਮਿੰਟ ਦਾ ਵੇਟ ਕਰਾਂਗੇ। ਕੈਮੀਕਲ ਹੈ ਜਿਹੜਾ ਉਹ ਪ੍ਰੋਸੈਸਿੰਗ ਹੋ ਕੇ ਹੌਲੀ ਹੌਲੀ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਜਿੰਨਾ ਕੈਮੀਕਲ ਪਾਉਣੇ ਆ ਉਹ ਕਲੀਨਿੰਗ ਕਰਦਾ ਜਾਂਦਾ ਹੈ। ਜਦੋਂ Dpf ਬਲੋਕ ਹੋ ਗਿਆ, ਇਹ ਸਾਰੇ ਕਚਰੇ ਮੈਨੀਫੋਲਡ ਦੇ ਵਿੱਚ ਕਾਰਬਨ ਦੇ ਰੂਪ ਚ ਆ ਜਾਂਦੇ। ਟਰਬੋ ਹੈ ਜਿਹੜਾ, ਉਹ ਉਨਾ ਪ੍ਰੈਸ਼ਰ ਨਹੀਂ ਦਿੰਦਾ, ਜਿੰਨਾ ਐਗਜ਼ਾਸਟ ਬਾਹਰ ਨਿਕਲਣਾ ਚਾਹੀਦਾ ਉਨਾ ਐਗਜ਼ਾਸਟ ਬਾਹਰ ਨਹੀਂ ਨਿਕਲਦਾ। ਜਿੰਨਾ ਧੂੰਆਂ ਵਿੱਚ ਸਟਕ ਕਰ ਜੂਗਾ, ਉਹ ਸਾਰੇ ਦਾ ਸਾਰਾ ਆਉਣਾ ਕਿੱਥੇ ਹੈ ਜੀ? ਉਹ ਮੈਨੀਫੋਲਡ ਦੇ ਵਿੱਚ। ਫਿਰ ਪਿਸਟਨਾਂ ਤੇ ਦੁਬਾਰਾ ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧਦੀ ਹੈ, ਬਾਰ-ਬਾਰ ਗੱਡੀ ਸੂਟ ਮਾਸ ਵੈਲਿਊ ਵਧਾਉਂਦੀ ਹੈ। ਪਰ ਦੋਸਤੋ, ਰੀਜਨਰੇਟ ਨਾ ਕਰੋ। ਪਿੱਛੇ ਜਿਹੇ ਇੱਕ ਦੋਸਤਾਂ ਦਾ ਫੋਨ ਆਇਆ ਵੀ ਬਾਈ ਜੀ, ਅਸੀਂ ਇੱਕ ਵੀਡੀਓ ਦੇਖੀ ਸੀ, ਅਸੀਂ ਦੋ ਹਜ਼ਾਰ ਆਰਪੀਐਮ ਕਹਿੰਦੇ ਹਾਂ, ਲੋਕ ਦੋ ਹਜ਼ਾਰ ਤੋਂ ਆਰਪੀਐਮ ਤੋਂ ਟਪਾ ਦਿੰਦੇ ਹੈਗੇ। ਹੁਣ ਇਹ ਕਾਰਬਨ ਹੈ ਜਿਹੜੀ ਬਾਹਰ ਤਾਂ ਨਿਕਲਦੀ ਨਹੀਂ, ਸੂਟ ਮਾਸ ਵੈਲਿਊ ਵੱਧ ਜਾਂਦੀ ਹੈ। ਜਦੋਂ ਸੂਟ ਮਾਸ ਵੈਲਿਊ ਵੱਧਦੀ ਹੈ, ਉਹ ਰੀਜਨਰੇਸ਼ਨ ਮੰਗਦਾ ਤੇ ਤੁਸੀਂ ਬਾਰ-ਬਾਰ ਰੀਜਨਰੇਟ ਕਰੀ ਜਾਂਦੇ ਹੋ, ਉਹ ਸਮੱਸਿਆ ਦਾ ਹੱਲ ਨਹੀਂ ਹੈਗਾ। ਸਹੀ ਮਾਇਨੇ 'ਚ Dpf ਕਲੀਨ ਹੋਣਾ ਚਾਹੀਦਾ, ਈਜ਼ੀਆਰ ਵਾਲ ਦੀ ਜੌਬ ਨੂੰ ਡਨ ਹੋਣਾ ਚਾਹੀਦਾ। ਈਜ਼ੀਆਰ ਵਾਲ ਹੈ ਜਿਹੜਾ, ਇਹ ਵੀ ਸਟਕ ਕਰ ਗਿਆ ਤੇ ਜਾਮ ਹੋ ਗਿਆ। ਜਦੋਂ ਵਾਲ ਬਿਲਕੁਲ ਖੁੱਲ੍ਹ ਜਾਂਦਾ ਹੈ, ਸੀਟ ਖੁੱਲ੍ਹੀ ਰਹਿ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਡਾਇਰੈਕਟ ਹੋ ਜਾਂਦੀ ਹੈ। ਵਾਲ ਡਾਇਰੈਕਟ ਹੋ ਗਿਆ, ਜਦੋਂ ਫਸਿਆ ਰਹਿ ਗਿਆ, ਫਿਰ ਗੱਡੀ ਪਿਕਅਪ ਲੈਂਦੀ ਹੀ ਨਹੀਂ। ਜਿੰਨੀ ਕਾਰਬਨ ਡਾਈਆਕਸਾਈਡ ਵਧੂਗੀ, ਉਨੀ ਪਿਕਅਪ ਹੀ ਘਟੂਗੀ। ਹੁਣ ਆਪਾਂ ਜੀ ਤੀਜੇ ਨੰਬਰ ਤੇ ਜਿਹੜਾ ਕੈਮੀਕਲ ਹੈ ਐਕਸ ਆਰ ਐਕਸ ਥ੍ਰੀ, ਉਹ ਇੱਕ ਲੀਟਰ ਦੇ ਕਰੀਬ ਹੁੰਦਾ। ਉਹ ਸਾਰੇ ਦਾ ਸਾਰਾ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੀ ਵੀ ਜਾਲੀ ਹੈ ਜ਼ਿਗਜ਼ੈਗ ਉਹਦੇ ਉੱਪਰ ਪੈ ਜਾਵੇ। ਕੈਮੀਕਲ ਸਾਰੇ ਹੀ ਖਤਰਨਾਕ ਹੁੰਦੇ ਆ ਜੀ, ਮਿਹਨਤ ਦਾ ਕੰਮ ਹੈ। ਜਿੰਨੀ ਅਸੀਂ ਵੀਡੀਓ ਬਣਾ ਕੇ ਸਮਝਾਉਣ ਤੇ ਜ਼ੋਰ ਲਾਉਣੇ ਆ, ਓਨਾ ਪਬਲਿਕ ਅਵੇਅਰ ਨਹੀਂ ਹੁੰਦੀ, ਪਰ ਪਬਲਿਕ ਨੂੰ ਅਵੇਅਰ ਅਸੀਂ ਕਰ ਵੀ ਨਹੀਂ ਸਕਦੇ, ਕਿਸੇ ਨੇ ਮੰਨਣਾ ਨਹੀਂ ਹੁੰਦਾ। ਚਲੋ ਕੋਈ ਗੱਲ ਨਹੀਂ। ਹੁਣ ਤੁਸੀਂ ਦੇਖੋ ਵੀ ਇਹ ਕੈਮੀਕਲ ਹੈ ਜਿਹੜਾ ਫਾਸਟਿੰਗ ਆਉਣਾ ਸ਼ੁਰੂ ਹੋ ਗਿਆ।
ਆਹ ਸਾਰਾ ਵਾਈਟ ਵਾਈਟ ਹੈ ਜਿਹੜਾ ਜਿੰਨਾ ਨਿਕਲ ਸਕਦਾ ਸੀ, ਉਹ ਐਸ਼ ਹੈ ਜਿਹੜੀ ਉਹ ਇਹਦੇ ਚ ਆ ਗਈ। ਅੱਗੇ ਪ੍ਰੋਸੈਸ ਇੰਨੇ ਨਾਲ ਖਤਮ ਨਹੀਂ ਹੁੰਦਾ, ਇਹਨੂੰ ਪਾਣੀ ਦਾ ਫਲੋ ਵੀ ਦੇਣਾ ਆਪਾਂ, ਇਹਨੂੰ ਏਅਰ ਦਾ ਫਲੋ ਵੀ ਦੇਣਾ। ਜਿਹੜੇ ਦੋਸਤ ਪੁੱਛਦੇ ਹੁੰਦੇ ਬਾਈ ਜੀ ਤੁਸੀਂ ਲਾਓਗੇ ਕੀ, ਕਰੋਗੇ ਕੀ, ਭਾਈ ਸਭ ਮਿਹਨਤ ਦਾ ਕੰਮ ਹੈ। ਜਦੋਂ ਤੁਸੀਂ ਸਸਤਿਆਂ ਮਗਰ ਜਾਂਦੇ ਹੋ, ਗੱਡੀਆਂ ਮਹਿੰਗੀਆਂ ਲੈ ਕੇ, ਤੁਹਾਡੇ ਨਾਲ ਸਮੱਸਿਆ ਕ੍ਰੀਏਟ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਿਸ ਬੰਦੇ ਨੂੰ ਨੌਲੇਜ ਹੈ, ਜਿਸ ਬੰਦੇ ਨੇ ਐਫਰਟਸ ਕਰਨੇ ਆ, ਉਹਨੂੰ ਤੁਸੀਂ ਉਹਨੂੰ ਮੁੱਲ ਨਹੀਂ ਦੇਣਾ ਚਾਹੁੰਦੇ। ਜਿਹੜਾ ਬੰਦਾ ਕਹਿੰਦਾ ਬਾਈ ਮੇਰੀ ਦਿਹਾੜੀ ਬਣ ਜਾਵੇ, ਤੁਸੀਂ ਉਹਦੇ ਕੋਲ ਜਾ ਕੇ ਫਸ ਜਾਂਦੇ ਹੋ। ਤੇ ਕੈਮੀਕਲ ਬਾਈ ਜੀ ਜਿਹੜਾ ਮਰਜ਼ੀ ਯੂਜ਼ ਕਰੀ ਜਾਓ, ਤੁਹਾਡੇ ਹੱਲ ਨਹੀਂ ਹੋਣੇ, ਕਿਉਂਕਿ ਇੱਕ ਕੈਮੀਕਲ ਨੂੰ ਵਰਤਣ ਦਾ ਤਰੀਕਾ ਹੈ। ਹੁਣ ਪਾਣੀ ਦਾ ਫਲੋ ਦਿੱਤਾ ਆਪਾਂ। ਪਾਣੀ ਦਾ ਫਲੋ ਦੇਣ ਦਾ ਮਕਸਦ ਇਹ ਹੈ ਵੀ ਜਿੰਨੀ ਵੀ ਵੱਧ ਤੋਂ ਵੱਧ ਅੰਦਰ ਬਲੋਕੇਜ ਹੈ ਉਹ ਬਾਹਰ ਆ ਜਾਵੇ। ਜਦੋਂ ਏਅਰ ਤੇ ਵਾਟਰ ਇਹਦੇ ਵਿੱਚ ਦੀ ਫਲੋ ਬਣ ਕੇ ਨਿਕਲਣ ਲੱਗ ਪਿਆ, ਤੁਹਾਡਾ Dpf ਹੈ ਜਿਹੜਾ ਉਹ ਫਿਰ ਕਲੀਨ ਹੋ ਗਿਆ। ਹੁਣ ਆਪਾਂ ਏਅਰ ਦਾ ਪ੍ਰੈਸ਼ਰ ਦਿੱਤਾ ਜੀ, ਬਹੁਤ ਸੋਹਣੇ ਫਲੋ ਬਣ ਚੁੱਕਾ ਹੈ। ਹਜੇ ਇੱਥੇ ਹੀ ਗੱਲ ਬਸ ਨਹੀਂ ਹੁੰਦੀ, ਗੱਲ ਹਜੇ ਜਾ ਕੇ ਜਿੰਨਾ ਇਹਦੇ ਵਿੱਚ ਸੌਫਟ ਹੋਇਆ ਵਿਆ ਐਸ਼ ਹੈ ਤੇ ਕਾਰਬਨ ਹੈ, ਉਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਫਿਲਹਾਲ ਤਾਂ ਅਸੀਂ ਏਅਰ ਦਾ ਪ੍ਰੈਸ਼ਰ ਦੇ ਰਹੇ ਹਾਂ। ਕੋਈ ਵੀ ਕੰਮ ਹੈ ਜੀ ਜੋਖਮ ਭਰਿਆ ਹੁੰਦਾ ਹੈ, ਮਿਹਨਤ ਭਰਿਆ ਹੁੰਦਾ ਹੈ, ਪਰ ਜਿਹੜੇ ਦੋਸਤ ਗੱਡੀ ਸਲੋ ਚਲਾਉਂਦੇ ਰਹਿੰਦੇ ਨੇ, ਵਿੱਚ ਇਹਨੂੰ ਬਾਰ ਬਣਾ ਲੈਂਦੇ ਨੇ, ਇਹ ਉਦੋਂ ਸਮੱਸਿਆ ਕ੍ਰੀਏਟ ਹੁੰਦੀ ਹੈ ਜੀ। ਤੇ ਐਕਸ ਆਰ ਐਸ ਕੈਮੀਕਲ ਵਧੀਆ ਹੈਗਾ। ਹੁਣ ਇਹਨੂੰ ਦੂਜੇ ਯੂਨਿਟ ਤੇ ਲਿਜਾ ਕੇ ਇਹਦਾ ਖੂਬ ਸਾਰਾ ਪਾਣੀ ਦਾ ਇਸ਼ਨਾਨ ਹੋ ਰਿਹਾ। ਰਾਈਟ ਲੈਫਟ ਰਾਈਟ ਲੈਫਟ ਹਰ ਇੱਕ ਹੋਲ ਵਿੱਚ ਦੀ ਇਹਦੇ ਜਿਹੜਾ ਜੰਮਿਆ ਹੋਇਆ ਐਸ਼ ਹੈ ਜਿਹੜਾ ਉਹ ਕੱਢ ਰਿਹਾ ਤੇ ਕੈਮੀਕਲ ਬਾਹਰ ਨਿਕਲ ਰਿਹਾ। ਇੱਥੇ ਵੀ ਗੱਲ ਹਜੇ ਨਹੀਂ ਮੁੱਕਦੀ। ਕੈਮੀਕਲ ਇੱਕ ਵਾਰ ਫਿਰ ਦੁਬਾਰਾ ਰਿਪੀਟ ਕਰਕੇ ਇਹ ਜਿਹੜਾ ਵਿੱਚੋਂ ਗੰਦ ਬਾਹਰ ਕੱਢ ਰਹੇ ਆ, ਪਾਣੀ ਦਾ ਫਲੋ ਦਿੱਤਾ ਗਿਆ। ਪਾਣੀ ਦੇ ਫਲੋ ਤੋਂ ਬਾਅਦ ਵੱਡਾ ਪ੍ਰੈਸ਼ਰ ਪੂਰਾ ਡਰੇਨ ਲਾ ਦਿੱਤਾ, ਪਾਣੀ ਦਾ ਫਲੋ ਪੂਰਾ ਹੋ ਗਿਆ। ਹੁਣ ਜੇ ਕੋਈ ਬਚੀ ਖੁਚੀ ਚੀਜ਼ ਹੁਣ ਰਹਿ ਗਈ ਹੈ ਜਿਹੜੀ, ਉਹ ਸਾਡਾ ਆਹ ਪ੍ਰੋਸੈਸ ਹੈ ਜਿਹੜਾ ਇਹ ਖਤਮ ਕਰ ਦਿੰਦਾ। ਬਲਾਸਟਿੰਗ ਕਰ ਰਹੇ ਹਾਂ ਜੀ, ਇਹ ਸਾਡੀ ਆਪਣੀ ਮਸ਼ੀਨ ਬਣਾਈ ਹੋਈ ਹੈ। ਪਾਣੀ ਤੇ ਏਅਰ ਦਾ ਫਲੋ ਹੈ ਜਿਹੜਾ ਉਹ ਬਲਾਸਟ ਕਰਦਾ ਹੈ। ਕਾਰਬਨ ਡਿਪੋਜ਼ਿਟ ਸੀ ਜਿਹੜੀ ਉਹ ਨਿਕਲ ਚੁੱਕੀ ਹੈ, ਕਲੀਨਿੰਗ ਹੋ ਗਈ ਹੈ। ਪਰ ਇੱਥੇ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਰੀਜਨਰੇਟ ਨਹੀਂ ਹੋਣਾ ਚਾਹੀਦਾ, ਪਰ ਪ੍ਰੋਸੈਸ ਬਣਾਇਆ ਹੋਇਆ ਹੈ। ਜਦੋਂ ਇੰਜਣ ਦੋ ਹਜ਼ਾਰ ਬਾਈ ਸੌ ਆਰ ਪੀ ਐਮ ਦੇ ਉੱਤੇ ਆਪਣਾ ਜ਼ੋਰ ਲਾਉਂਦਾ ਹੈ, ਓਨਾ ਫਲੋ ਹੈ ਜਿਹੜਾ ਧੂਏ ਦਾ ਸਲੈਂਸਰ ਦੇ ਥਰੂ ਬਾਹਰ ਨਹੀਂ ਨਿਕਲਦਾ, ਤੇ ਬਾਈ ਜੀ ਸਾਰੇ ਦਾ ਸਾਰਾ ਉਹ ਬੈਕ ਕੰਪਰੈਸਰ ਦੇ ਰੂਪ ਦੇ ਵਿੱਚ ਰਿੰਗਾਂ ਵਿੱਚ ਦੀ ਬੈਕ ਵੱਜਣ ਲੱਗ ਪੈਂਦਾ। ਜਦੋਂ ਫਲੋ ਵੱਧਦਾ, ਫਿਰ ਆਇਲ ਦੇ ਕੰਟੈਂਟ ਮੈਨੀਫੋਲਡ ਟਰਬੋ ਸੈਕਸ਼ਨ ਬਣਾ ਕੇ ਦੁਬਾਰਾ ਦਿੰਦਾ। ਜਦੋਂ ਡੀਜ਼ਲ ਦੇ ਨਾਲ ਮੋਰਲ ਵੀ ਰਲਣ ਲੱਗ ਪਿਆ, ਉਦੋਂ ਫਿਰ ਕਾਰਬਨ ਕੰਟੈਂਟ ਵਧਣ ਲੱਗ ਪੈਂਦੇ, ਇੰਜਨ ਓਵਰਹਾਲ ਕਰਨਾ ਪੈਂਦਾ। ਹੁਣ ਆਪਾਂ ਰੀਜਨਰੇਟ ਦੇ ਪ੍ਰੋਸੈਸ ਨੂੰ ਫਾਲੋ ਕਰਦੇ ਹਾਂ, ਨਾਲੇ ਆਪਾਂ ਸਮਝਾਵਾਂਗੇ ਟੈਂਪਰੇਚਰ ਕਿੰਨਾ ਹੋ ਜਾਂਦਾ, ਧਿਆਨ ਕਿੰਨਾ ਰੱਖਣਾ ਪੈਂਦਾ, ਜੇ ਮਾੜਾ ਇੰਜਨ ਹੋਵੇ ਉਹ ਡੈਮੇਜ ਵੀ ਹੋ ਸਕਦਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਹਰੇਕ ਚੀਜ਼ ਤੁਹਾਡੀ ਨੌਲੇਜ ਲਈ ਹੈ। ਜੇ ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ, ਪ੍ਰੀਤ ਮੋਟਰ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।
ਹੁਣ ਤਾਂ ਰੀਜਨਰੇਸ਼ਨ ਦਾ ਆ ਰਿਹਾ ਨਾ, ਪਹਿਲਾਂ ਇਹਦਾ ਕੋਡ ਉਹ ਬੁਲਬੁਲਾ ਜਿਹਾ ਆ ਗਿਆ ਸੀ, ਫਿਰ ਦੂਜੀ ਉਹ ਲਾਈਟ ਜੀ।
ਗੱਡੀ ਨੂੰ ਆਪਾਂ ਰੀਜਨਰੇਟ ਕਰਦੇ ਹਾਂ ਜੀ। ਐਕਚੁਅਲੀ ਤੁਹਾਨੂੰ ਦਿਖਾਵਾਂਗੇ ਜਦੋਂ Dpf ਦੇ ਉੱਤੇ ਐਗਜ਼ਾਸਟ ਦਾ ਟੈਂਪਰੇਚਰ ਕਿੰਨਾ ਹਾਈ ਜਾਂਦਾ। ਬੜੀਆਂ ਸਾਰੀਆਂ ਵੀਡੀਓ ਦੇਖੀਆਂ, ਐਕਚੁਅਲੀ ਚ ਜਿਹੜੀ ਕਾਰਬਨ ਹੈ, ਕਾਰਬਨ ਨੂੰ ਜਦੋਂ ਬਰਨ ਹੋ ਜਾਵੇ ਤਾਂ ਉਹ ਹੈਸ਼ ਦੇ ਰੂਪ ਚ ਆ ਜਾਵੇ। ਆਪਾਂ ਗੱਲਬਾਤ ਕਰਾਂਗੇ ਅੱਜ, ਵੀਡੀਓ ਦਿਖਾਉਣੇ ਤੁਹਾਨੂੰ। ਦੋਸਤੋ, ਟੈਂਪਰੇਚਰ ਦੇਖ ਸਕਦੇ ਹੋ ਤੁਸੀਂ, ਤਿੰਨ ਸੌ ਬਹੱਤਰ ਹੋ ਗਿਆ Dpf ਦੇ ਉੱਪਰ। ਸਪੀਡ ਹੈ ਜਿਹੜੀ ਦੋ ਹਜ਼ਾਰ ਆਰ ਪੀ ਐਮ। ਆਉਣ ਵਾਲੇ ਦਿਨਾਂ 'ਚ Dpf ਵਾਲੀਆਂ ਗੱਡੀਆਂ ਨੂੰ ਹਮੇਸ਼ਾ ਸਮੱਸਿਆ ਰਹਿਣੀ ਹੀ ਰਹਿਣੀ ਹੈ, ਕਿਉਂਕਿ ਜਿਹੜਾ ਫਿਊਲ ਹੈ ਉਹ ਬਹੁਤ ਮੈਟਰ ਕਰਦਾ। ਗੱਡੀਆਂ ਲੋਕਲ ਚੱਲਦੀਆਂ, ਓਨਾ ਬੂਸਟ ਬਣਦਾ ਨਹੀਂ ਜਿੰਨਾ ਡੀਜ਼ਲ ਮੱਚ ਕੇ ਜਿਹੜੀ ਕਾਰਬਨ ਘੱਟ ਤੋਂ ਘੱਟ ਬਣੇ। ਮੇਨ ਗੱਲ ਹੈ ਜਿੰਨੀ ਵੱਧ ਤੋਂ ਵੱਧ ਕਾਰਬਨ ਬਣਦੀ ਹੈ, ਆਰਪੀਐਮ ਸਲੋ ਰਹਿੰਦੇ ਹੈ, ਲੋਕਲ ਗੱਡੀ ਚੱਲਦੀ ਰਹਿੰਦੀ ਹੈ, ਉਹਦੇ ਦਰਮਿਆਨ ਐਗਜ਼ਾਸਟ ਦੇ ਉੱਤੇ ਸਲੈਂਸਰ 'ਚ ਕਾਰਬਨ ਹੈ ਜਿਹੜੀ ਉਹ ਇਕੱਠੀ ਹੋ ਜਾਂਦੀ ਹੈ। ਹੁਣ ਇੱਕ ਚੀਜ਼ ਹੋਰ ਦਿਖਾਉਣਾ ਮੈਂ ਤੁਹਾਨੂੰ, ਗੱਡੀ ਸਟਾਰਟ ਆ ਦੋਸਤੋ, ਇੱਥੇ ਟੈਂਪਰੇਚਰ ਇੰਨਾ ਜ਼ਿਆਦਾ ਹੋ ਗਿਆ ਦੋਸਤੋ, Dpf ਤਾਂ ਹੋ ਰਿਹਾ ਰੀਜਨਰੇਟ, ਟੈਂਪਰੇਚਰ ਚਾਰ ਸੌ ਉਨੱਤੀ ਹੋ ਚੁੱਕਾ ਹੈ। ਸਲੈਂਸਰ ਦੇ ਉੱਪਰ ਅਗਨੀ ਕਿੰਨੀ ਜ਼ਿਆਦਾ ਹੈ ਅੱਜ ਇਸ ਵੀਡੀਓ ਵਿੱਚ ਦੱਸਾਂਗੇ। ਬਾਰ-ਬਾਰ ਰੀਜਨਰੇਟ ਕਰਨਾ ਵੀ ਬਹੁਤ ਗਲਤ ਹੈ। ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਚਲੋ ਬੇਟਾ, ਸਲੈਂਸਰ ਤੇ ਮੂਹਰਲੇ ਪਾਸੇ ਬੇਟਾ ਪਾਓ ਪਾਣੀ। ਪਾਣੀ ਵੇਖੋ ਜੀ ਕਿੰਨਾ ਮੱਚ ਰਿਹਾ। ਚਲੋ ਬੇਟਾ ਫੇਰ। ਸੋ ਦੋਸਤੋ, ਇਹਦਾ ਟੈਂਪਰੇਚਰ ਇੰਨਾ ਇੱਥੇ ਜ਼ਿਆਦਾ ਹੈ। ਡਾਕਟਰ ਅਜੀਤਪਾਲ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ, ਬੀ ਐਸ ਸਿਕਸ ਬਾਰੇ ਜਿੰਨਾ ਕੁ ਤੁਹਾਨੂੰ ਗਿਆਨ ਹੈ ਜਾਂ ਤੁਸੀਂ ਹੁਣ ਤੱਕ ਫੇਸਬੁੱਕ ਤੋਂ ਦੇਖਿਆ, ਤੁਹਾਡਾ ਕੀ ਐਕਸਪੀਰੀਅੰਸ ਹੈ?
ਬੀ ਐਸ ਸਿਕਸ ਜੋ ਟੈਕਨੋਲੋਜੀ ਹੈ ਜੀ। ਜੇ ਆਪਾਂ ਕਹਿ ਦਈਏ ਵੀ ਆਪਣੇ ਇੱਥੇ ਫਿਊਲ ਮਾੜਾ ਜਾਂ ਆਪਾਂ ਕਈ ਗੱਲਾਂ ਹੋਰ ਕਹਿੰਦੇ ਵੀ ਇੱਥੇ ਐਨਵਾਇਰਮੈਂਟ ਮਾੜਾ ਤੇ ਇਹ ਆਪਣੀਆਂ ਗੱਡੀਆਂ ਉਸ ਹਿਸਾਬ ਨਾਲ ਨਹੀਂ ਚੱਲ ਰਹੀਆਂ, ਜਾਂ ਆ ਕਹਿ ਲਈਏ ਆਪਣੇ ਖਿੱਤੇ ਲਈ ਨਹੀਂ ਡਿਜ਼ਾਈਨਡ, ਤਾਂ ਇਹ ਗਲਤ ਹੋਵੇਗਾ। ਕਿਉਂਕਿ ਮੈਨੂੰ ਜੋ ਪਤਾ ਲੱਗਿਆ ਹੈ ਕਿ ਅਮਰੀਕਾ, ਕੈਨੇਡਾ ਦੇ ਵਿੱਚ ਵੀ ਜੋ ਲੋਕ ਹੈ ਬੀ ਐਸ ਤੋਂ ਬੀ ਐਸ ਸਿਕਸ ਤੋਂ ਜਿਹੜਾ ਪਰੇਸ਼ਾਨ ਹਨ। ਠੀਕ ਹੈ, ਗਵਰਨਮੈਂਟ ਨੂੰ ਜੇ ਕੋਈ ਲੱਗਦਾ ਕਿ ਇਹ ਫਿਊਲ ਦੇ ਨਾਲ ਜ਼ਿਆਦਾ ਪੋਲਿਊਸ਼ਨ ਹੋ ਰਿਹਾ, ਤਾਂ ਉਸ ਚੀਜ਼ ਨੂੰ, ਉਸ ਫੈਸਿਲਿਟੀ ਨੂੰ ਬੰਦ ਕਰ ਦੇਣਾ ਚਾਹੀਦਾ। ਇਹ ਇਸ ਤਰ੍ਹਾਂ ਜੇ ਜਿਹੜੀਆਂ ਗੱਡੀਆਂ ਇਹ ਜਿਹੜਾ ਪੋਲਿਊਸ਼ਨ ਕੰਟਰੋਲਿੰਗ ਡਿਵਾਈਸ ਤਾਂ ਲਗਾ ਦਿੱਤੇ, ਪਰ ਹੱਲ ਕੋਈ ਨਹੀਂ ਇਹਨਾਂ ਦਾ। ਪੰਜਾਹ ਸੱਠ ਹਜ਼ਾਰ ਕਿਲੋਮੀਟਰ ਚੱਲਣ ਤੋਂ ਬਾਅਦ ਇਹੋ ਜਿਹੇ ਇਸ਼ੂ ਫੇਸ ਆਉਂਦੇ ਆ ਜਿਸ ਨੂੰ
ਇੱਕ ਮਿੰਟ ਭਾਜੀ ਕਰ ਲਓ ਜੀ। ਆਰਪੀਐਮ ਹੈ ਜਿਹੜੇ ਉਹ ਕਾਫੀ ਭਾਜੀ ਇੰਕਰੀਜ਼ ਹੋ ਗਏ। ਟੈਂਪਰੇਚਰ ਹੈ ਜਿਹੜਾ ਉਹ Dpf ਦਾ ਚਾਰ ਸੌ ਤੇ ਛਿਆਹਠ ਹੋ ਗਿਆ। Dpf ਬਾਰ-ਬਾਰ ਕਰਨਾ ਉਹ ਵੀ ਗਲਤ ਹੈ। ਤੁਹਾਡੇ ਵੀ ਜਿਹੜੇ ਸ਼ਬਦ ਹੈ ਮੈਨੂੰ ਬਹੁਤ ਜਚੇ ਹੈ, ਮੈਂ ਇਸ ਟਾਕ ਨੂੰ ਹੋਰ ਅੱਗੇ ਵਧਾਉਣਾ ਹੈ। ਡਾਕਟਰ ਸਾਹਿਬ, ਗਵਰਨਮੈਂਟ ਜੋ ਕਰਦੀ ਹੈ ਉਹ ਆਪਣੀ ਪਬਲਿਕ ਦੀ ਹੈਲਥ ਲਈ ਅੱਛਾ ਕਰਦੀ ਹੈ, ਲੇਕਿਨ ਕੋਈ ਵੀ ਟੈਕਨੋਲੋਜੀ ਜਦੋਂ ਆਉਂਦੀ ਹੈ ਉਹਦੀ ਵਰਤੋਂ ਤੇ ਦੁਰਵਰਤੋਂ ਪਹਿਲਾਂ ਸਟਾਰਟ ਹੋ ਜਾਂਦੀ ਹੈ, ਕਿਉਂਕਿ ਇਹਦੀ ਮੇਨਟੇਨੈਂਸ ਹੈ।
ਇਸ ਤੇ ਵੀ ਹੂੰ ਹੂੰ
ਜੇ ਆਪਾਂ ਇਹਦੀ ਮੇਨਟੇਨੈਂਸ ਦੀ ਗੱਲ ਕਰੀਏ, ਇਹ ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ ਵਾਲੀ ਗੱਲ ਹੈ।
ਹੂੰ
ਇਹ ਉਹ ਫਿਲਟਰ ਹੈ ਜਿਵੇਂ ਡੀਜ਼ਲ ਫਿਲਟਰ ਤੇ ਆਇਲ ਫਿਲਟਰ ਆਪਾਂ ਕਲੀਨ ਕਰਕੇ ਦੁਬਾਰਾ ਇੰਜਨ 'ਚ ਨਹੀਂ ਯੂਜ਼ ਕਰ ਸਕਦੇ, ਪਰ ਇਹ ਮਹਿੰਗਾ ਹੋਣ ਦੇ ਕਾਰਨ ਲੋਕ ਇਹਦੇ ਨਾਲ ਛੇੜਖਾਨੀ ਕਰਦੇ ਆ।
ਹੂੰ
ਇਹ ਇੰਨੀ ਕੁ ਬਰੀਕ ਜਾਲੀ ਜ਼ਿਗ ਜ਼ੈਗ ਹੈ, ਐਗਜ਼ਾਸਟ ਦੇ ਮਗਰਲੇ ਪਾਸੇ ਅਗਰ ਆਪਾਂ ਉਂਗਲ ਲਾਈਏ ਇਹਦੇ 'ਚ ਕਾਰਬਨ ਨਹੀਂ ਆਉਂਦੀ। ਐਕਚੁਅਲੀ 'ਚ Dpf ਦੇ ਨਾਲ ਜਦੋਂ ਧੂੰਆਂ ਬਾਹਰ ਨਹੀਂ ਨਾ ਨਿਕਲਦਾ, ਤੇ ਜਿਵੇਂ ਆਮ ਇੱਕ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਇੱਕ ਜੈਂਟਲਮੈਨ ਦੱਸ ਰਿਹਾ ਸੀ ਵੀ ਪੁਰਾਣੇ ਟਾਈਮ ਤੇ ਟੂ ਵੀਲਰ ਸਕੂਟਰਾਂ ਦੇ ਸਲਾਂਸਰਾਂ ਨੂੰ ਅਸੀਂ ਅੱਗ ਲਾਉਂਦੇ ਸੀ, ਤੁਸੀਂ ਦੇਖਿਆ ਕਿਤੇ?
ਹਾਂਜੀ, ਮੈਂ ਦੇਖਿਆ।
ਉਹ ਇਸੇ ਕਰਕੇ ਹੁੰਦਾ ਸੀ ਵੀ ਉਦੋਂ ਐਨਵਾਇਰਮੈਂਟ ਦੇ ਨਾਲ ਖਿਲਵਾੜ ਬਹੁਤ ਹੁੰਦਾ ਸੀ, ਜਾਗਰੂਕਤਾ ਹੈ ਨਹੀਂ ਸੀ।
ਹੂੰ ਹੂੰ
ਅੱਜ ਜਾਗਰੂਕਤਾ ਬਹੁਤ ਹੋ ਚੁੱਕੀ ਹੈ। ਪਰ ਜੇ ਗੱਲ ਕਰੀਏ ਚਾਰ ਸੌ ਡਿਗਰੀ ਟੈਂਪਰੇਚਰ, ਤਾਂ ਆਲਰੇਡੀ ਇਹਦੇ ਉੱਤੇ ਇਸ ਟਾਈਮ ਦੇਖੋ ਕਿੰਨਾ ਲਿਖਿਆ ਭਾਜੀ, ਚਾਰ ਸੌ ਨੱਬੇ।
ਹੂੰ
ਚਾਰ ਸੌ ਨੱਬੇ ਡਿਗਰੀ ਤੇ ਉੱਪਰ ਜਿਹੜੀ ਕਾਰਬਨ ਹੈ ਉਹਨੂੰ ਮੈਸ਼ ਕਰਨਾ ਪੈਂਦਾ ਹੈ ਜਦੋਂ ਰੀਬਾਰ ਜਨਰੇਟ ਹੁੰਦੀ ਹੈ। ਪਰ ਉਹ ਬਾਰ-ਬਾਰ ਇੰਨਾ ਟੈਂਪਰੇਚਰ ਲੈ ਕੇ ਆਉਣਾ, ਮੇਰਾ ਮੇਰੀ ਮਿੱਥ ਹੈ, ਮੇਰਾ ਮੇਰਾ ਇੱਕ ਸਮਝਣਾ ਹੈ ਵੀ ਲੋਕ ਗੱਲ ਸਮਝਣ ਚਾਹੇ ਨਾ ਸਮਝਣ, ਜਿਵੇਂ ਜੇ ਕਿਸੇ ਵੀ ਇੰਜਣ ਦਾ ਟੈਂਪਰੇਚਰ ਸੌ ਤੇ ਫੈਨ ਚੱਲ ਪੈਂਦੇ ਆ ਤੇ ਸੌ ਤੋਂ ਪਲੱਸ ਜਾਊਗਾ ਤਾਂ ਬਈ ਜੋ ਪਿਸਟਲ ਲਈ ਤੇ ਰਿੰਗਾਂ ਲਈ ਖਤਰਨਾਕ ਹੋਊਗਾ। ਅੱਗੇ ਤੁਸੀਂ ਸੁਣਦੇ ਹੋਵੋਗੇ ਵੀ ਪੰਜ ਲੱਖ ਇੰਜਣ ਚੱਲ ਗਿਆ ਜੀ, ਛੇ ਲੱਖ ਚੱਲ ਗਿਆ। ਤੁਸੀਂ ਸਮਝਦੇ ਹੋ ਵੀ ਕਿਉਂ ਚੱਲ ਜਾਂਦਾ ਸੀ?
ਹਾਂਜੀ।
ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ, ਉਹਨਾਂ ਦੇ ਵਿੱਚ ਅੱਗੇ ਈਜ਼ੀਆਰ ਵਾਲ ਹੈ ਜਿਹੜਾ ਉਹ ਨਹੀਂ ਹੁੰਦਾ ਸੀ।
ਹੂੰ ਹੂੰ
ਧੂੰਆਂ ਜਿੰਨਾ ਉਹ ਸਾਰਾ ਸਲੈਂਸਰ ਦੇ ਰੂਪ ਚ ਬਾਹਰ ਨਿਕਲ ਜਾਂਦਾ ਸੀ ਐਨਵਾਇਰਮੈਂਟ ਦੇ ਵਿੱਚ।
ਹੂੰ ਹੂੰ
ਹੁਣ ਧੂੰਆਂ ਜਿਹੜਾ ਉਹ ਮੈਨੀਫੋਲਡ ਨੂੰ ਈਜ਼ੀਆਰ ਵਾਲ ਦੇ ਥਰੂ ਪਿਸਟਨਾਂ ਦੇ ਉੱਤੇ ਜਾ ਰਿਹਾ।
ਹੂੰ
ਜੇ ਉਹ ਕਾਰਬਨ ਕੰਟੈਂਟ ਮੋਟੇ ਫਾਰਮ ਚ ਜਾਣਗੇ ਕਿਸੇ ਰਿੰਗ ਦੇ ਵਿੱਚ, ਜੇ ਉਹ ਸਟਕ ਕਰ ਗਏ ਜਾਂ ਉਹ ਵਿੱਚ ਆ ਗਏ, ਉਹਨੇ ਸਲੀਬਾਂ ਦੇ ਵਿੱਚ ਰਿੰਗਾਂ ਨੂੰ ਡੈਮੇਜ ਕਰਨਾ। ਅੱਗੇ ਇਕੱਲੀ ਫਰੈਸ਼ ਏਅਰ ਹੀ ਹੁੰਦੀ ਸੀ। ਫਿਲਟਰ ਆ ਜਿਹੜੇ ਉਹ ਹੁੰਦੇ ਸੀਗੇ ਆਇਲ ਵਾਲੇ।
ਹੂੰ
ਆਇਲ ਵਾਲੇ ਫਿਲਟਰ ਜਦੋਂ ਸੈਕਸ਼ਨ ਪਾਵਰ ਮੈਨੀਫੋਲਡ ਬਣਾਉਂਦਾ ਸੀ ਤੇ ਸਾਰਾ ਜਿਹੜਾ ਕਚਰਾ, ਮਿੱਟੀ ਘੱਟਾ ਉਹ ਮੋਰਲ 'ਚ ਚਲਾ ਜਾਂਦਾ ਸੀ ਤੇ ਜਾਲੀ ਵਿੱਚ ਦੀ ਫਰੈਸ਼ ਹੋ ਕੇ ਪਿਸਟਲ ਚਲਾ ਜਾਂਦਾ। ਜਦੋਂ ਪਿਸਟਲਾਂ ਨੂੰ ਮਿੱਟੀ ਨਹੀਂ ਜਾਊਗੀ, ਕਾਰਬਨ ਨਹੀਂ ਜਾਊਗੀ, ਇੰਜਨ ਦੀ ਲਾਈਫ ਵੱਧ ਜੂਗੀ। ਹੁਣ ਮਜਬੂਰੀ ਬਣ ਚੁੱਕੀ, ਇਹਦਾ ਸਲੈਂਸਰ ਤਾਂ ਬਾਹਰ ਧੂੰਆਂ ਦੇ ਹੀ ਨਹੀਂ ਰਿਹਾ, ਉਹ Dpf ਦੇ ਵਿੱਚ ਰਹਿ ਗਿਆ। ਮੰਨ ਰਹੇ ਹੋ? ਉਹ Dpf ਦੀ ਇੱਕ ਕਪੈਸਿਟੀ ਆ ਸੱਠ ਸੱਤਰ ਹਜ਼ਾਰ ਕਿਲੋਮੀਟਰ ਬਾਅਦ ਉਹ ਸਟਕ ਕਰ ਜਾਂਦਾ, ਓਨੀ ਕਾਰਬਨ ਬਲਦੀ ਨਹੀਂ। ਬਲਣ ਦਾ ਨਾ ਕਾਰਨ ਇਹ ਹੈ ਵੀ ਲੋਕਲ ਗੱਡੀ ਵੀ ਚੱਲਦੀ ਹੈ, ਹਾਈ ਤੇ ਵੀ, ਹਾਈਵੇ ਤੇ ਵੀ ਚੱਲਦੀ ਹੈ, ਤੇ ਉਹਦੀ ਬਰੀਕ ਜਾਲੀ ਹੈ ਨਾ ਜੀ, ਉਹ ਇੱਕ ਟਾਈਮ ਪਾ ਕੇ ਮੈਂ ਉਹਨੂੰ ਡੈਮੇਜ ਕਹੂੰਗਾ। ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਕਈ ਵਾਰੀ ਪ੍ਰਯਾਸ ਸਫਲ ਹੋ ਜਾਂਦੇ ਆ ਤੇ ਕਈ ਵਾਰੀ ਉਹ ਫੇਲ ਵੀ ਹੋ ਜਾਂਦੇ ਆ।
ਹੂੰ
ਤੁਹਾਡਾ ਕੀ ਮੰਨਣਾ ਡਾਕਟਰ ਸਾਹਿਬ?
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਦੇਖੋ, ਤੁਸੀਂ ਆਪਣੀ ਪ੍ਰੋਫੈਸ਼ਨ ਤੋਂ ਕੋਈ ਲਗਭਗ ਚਾਲੀ ਪੰਤਾਲੀ ਸਾਲ ਤੋਂ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਹੋ। ਤੁਸੀਂ ਉਹ ਸਮਾਂ ਵੀ ਦੇਖਿਆ ਜਦੋਂ ਜਦੋਂ ਤੁਸੀਂ ਦੱਸ ਰਹੇ ਹੋ ਵੀ ਵਿਦਆਊਟ ਐਨੀ ਪੋਲਿਊਸ਼ਨ ਡਿਵਾਈਸ ਗੱਡੀਆਂ ਚੱਲਦੀਆਂ ਹੁੰਦੀਆਂ ਸੀ, ਗੱਡੀਆਂ ਦੇ ਇੰਜਨ 'ਤੇ ਕੋਈ ਲੋਡ ਨਹੀਂ ਹੁੰਦਾ ਸੀ, ਜੋ ਕਾਰਬਨ ਵਗੈਰਾ ਸੀ ਉਹ ਰੇਡੀਏਟ ਉਹ ਸਲੈਂਸਰ ਦੇ ਥਰੂ ਬਾਹਰ ਨਿਕਲ ਜਾਂਦਾ ਸੀ।
ਸਲੈਂਸਰ ਦੇ ਥਰੂ ਬਾਹਰ ਨਿਕਲ ਜਾਂਦੀ,
ਹੌਲੀ ਹੌਲੀ ਇਹ ਜੋ ਪੋਲਿਊਸ਼ਨ ਨੂੰ ਬਚਾਉਣ ਲਈ, ਪੋਲਿਊਸ਼ਨ ਨੂੰ ਰੋਕਣ ਨੂੰ ਬਚਾਉਣ ਲਈ ਜੋ ਗੌਰਮੈਂਟ ਨੇ ਜੋ ਬੀ ਐਸ ਥ੍ਰੀ ਆ ਗਈ, ਫੋਰ ਆ ਗਈ, ਸਿਕਸ ਆ ਗਈ, ਸੈਵਨ ਦੀ ਵੀ ਤਿਆਰੀ ਹੈ।
ਐਨਵਾਇਰਮੈਂਟ ਨੂੰ ਬਚਾਉਣ ਲਈ। ਹਾਂ, ਹੂੰ ਹੁਣ ਤਾਂ ਸੈਵਨ ਦੀ ਵੀ ਤਿਆਰੀ ਹੈ ਭਾਜੀ,
ਔਰ ਇਹਦੇ ਇਸ ਤਰ੍ਹਾਂ ਸਰਕਾਰ ਨੂੰ ਕੋਈ ਹੱਲ ਕੱਢਣਾ ਪਊਗਾ ਵੀ ਕੋਈ ਇਹੋ ਜਿਹੀ ਪਲੱਗ ਐਂਡ ਪੇ ਡਿਵਾਈਸ ਹੋਵੇ ਜਿਹੜਾ ਉਹਨੂੰ ਸਾਫ਼ ਕਰਨ ਦਾ ਤਰੀਕਾ ਹੋਵੇ ਵੀ ਠੀਕ ਹੈ, ਇੰਨੇ ਕਿਲੋਮੀਟਰ ਬਾਅਦ ਕੋਈ ਉਹ ਚੀਜ਼ ਹੈ, ਕੋਈ ਮੈਂਬਰੇਨ ਹੈ, ਕੋਈ ਫਿਲਟਰ ਹੈ, ਉਹ ਸਾਰਾ ਦਾ ਸਾਰਾ ਹੀ ਰਿਪਲੇਸ ਹੋ ਜਾਵੇ, ਉਹਦੀ ਕੀਮਤ ਵਾਜਬ ਰੱਖੀ ਜਾਵੇ, ਤਾਂ ਇਹ ਗੱਡੀਆਂ ਚੱਲਣਗੀਆਂ। ਅਦਰਵਾਈਜ਼ ਗੌਰਮੈਂਟ ਦਾ ਧਿਆਨ ਇਸ ਕਰਕੇ ਜ਼ਿਆਦਾ ਨਹੀਂ ਹੈ ਕਿਉਂਕਿ ਗੌਰਮੈਂਟ
ਇਲੈਕਟ੍ਰੀਕਲ ਵੱਲ ਜਾਣਾ ਚਾਹੁੰਦਾ।
ਹਾਂਜੀ ਗੌਰਮੈਂਟ ਇਹ ਸੋਚ ਰਹੀ ਹੈ ਕਿ ਜਿਹੜੇ ਹਾਈਡਰੋਕਾਰਬਨਸ ਤੋਂ ਜਿਹੜੀ ਚੀਜ਼ ਹੈ ਉਹ ਉਹ ਅਸੀਂ ਇਲੈਕਟ੍ਰੀਕਲ ਈਵੀਜ਼ ਵੱਲ, ਮਤਲਬ ਸਮਾਂ ਆਏਗਾ ਜੋ ਦੋ ਹਜ਼ਾਰ ਤੀਹ ਬੱਤੀ ਵਿੱਚ ਤੁਹਾਨੂੰ ਇਹ ਚੀਜ਼ ਬਿਲਕੁਲ ਦੇਖਣ ਨੂੰ ਮਿਲੇਗੀ ਕਿ ਇਲੈਕਟ੍ਰੀਕਲ ਹੀ ਹੋ ਜਾਣਗੇ ਵਹੀਕਲ ਨੱਬੇ ਪਰਸੈਂਟ।
ਸਰ ਆਇਓ ਬੇਟਾ, ਕੈਮਰਾ ਲੈ ਕੇ ਆਇਓ। ਡਾਕਟਰ ਸਾਹਿਬ, ਡਾਕਟਰ ਅਜੀਤਪਾਲ ਸਿੰਘ ਜੀ, ਟੈਂਪਰੇਚਰ ਦਿਖਾਇਓ ਕਿੰਨਾ ਬੇਟਾ।
ਚਾਰ ਸੌ ਪਰਾ ਕਰੀ ਬੇਟਾ ਉਂਗਲ, ਚਾਰ ਸੌ ਇਕਹੱਤਰ ਹੋ ਗਿਆ ਸਰ ਜੇ, ਚਾਰ ਸੌ ਇਕਹੱਤਰ, ਚਾਰ ਸੌ ਨੱਬੇ ਹੋ ਗਿਆ ਜੀ। ਤੁਸੀਂ ਵੀ ਠੀਕ ਕਹਿੰਦੇ ਹੋ ਭਾਜੀ। ਅੱਗੇ ਕੀ ਹੈ ਵੀ ਇੱਕ ਪੰਜਾਬੀ ਵਾਲੀ ਮੈਂ ਗੱਲ ਕਹਿ ਦੇਵਾਂ, ਉਹ ਬੁਰੀ ਨਾ ਲੋਕ ਮਨਾਉਣ। ਤੇ ਅੱਗੇ ਪੰਜਾਬੀ 'ਚ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਮੈਨੂੰ ਨਾ ਯਾਰ ਹਵਾ ਸਰ ਗਈ।
ਹੂੰ ਹਾਂਜੀ ਹਾਂਜੀ ਹਾਂਜੀ।
ਹਵਾ ਸਰਨ ਦਾ ਮਤਲਬ ਕੀ ਸੀ? ਤੁਹਾਡੇ ਪੇਟ ਦੀਆਂ ਗੈਸਾਂ ਜਿਹੜੀਆਂ ਉਹ ਰਿਲੀਜ਼ ਹੋ ਜਾਂਦੀਆਂ ਸੀ, ਪੇਟ ਸੌਫਟ ਹੋ ਜਾਂਦਾ ਸੀ, ਉਹ ਗੁੱਡ ਫੀਲ ਕਰਦਾ ਸੀ।
ਹੂੰ ਹੂੰ
ਐਵੇਂ ਸਲੈਂਸਰ ਹੈ ਜਿਹੜਾ, ਉਹ ਸਾਰੀ ਗੈਸ ਨੂੰ ਹਵਾ ਦੇ ਵਿੱਚ ਸਿੱਟ ਦਿੰਦਾ ਸੀ। ਇੰਜਣ ਦਾ ਜ਼ੋਰ ਓਨਾ ਨਹੀਂ ਲੱਗਦਾ ਸੀ, ਇੰਜਣ ਦੇ ਵਿੱਚੋਂ ਨਿਕਲਿਆ ਹੋਇਆ ਧਮਾਕਾ ਤੇ ਧੂਆਂ ਰਿਲੀਜ਼ ਹੋ ਜਾਂਦਾ ਸੀ। ਹੁਣ ਜਿੰਨਾ ਧਮਾਕਾ ਇਹਦੇ ਵਿੱਚ ਹੈ, ਉਹ ਬਾਹਰ ਤਾਂ ਨਿਕਲਦਾ ਨਹੀਂ। ਜਦੋਂ ਵਾਲ ਖੋਲ੍ਹਦੇ ਆ, ਜਿਹੜਾ ਅੰਦਰਲਾ ਐਗਜ਼ਾਸਟ ਹੈ ਉਹ ਵੀ ਮੁਸ਼ਕਲ ਦੇ ਨਾਲ ਵਿੱਚੋਂ ਪਿਸਟਨਾਂ ਦੇ ਬਾਹਰ ਨਿਕਲਦਾ। ਉਹ ਕਾਰਬਨ ਕੰਟੈਂਟ ਜਦੋਂ ਵੱਧਦੇ ਆ, ਜਦੋਂ ਕਿਸੇ ਵੀ ਦੋ ਚੀਜ਼ਾਂ ਦੇ ਮੈਟਲ ਟੂ ਮੈਟਲ 'ਚ ਕਾਰਬਨ ਆ ਜਾਊਗਾ, ਤਾਂ ਬਈ ਜੀ ਉਹ ਹਾਰਡ ਕਚਰਾ ਬਣ ਕੇ ਉਹ ਚੀਜ਼ ਨੂੰ ਡੈਮੇਜ ਕਰ ਦੂਗਾ। ਕੀ ਮੰਨਣਾ ਹੈ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਲਾਸਟ ਤੁਹਾਡਾ ਡਾਕਟਰ ਸਾਹਿਬ ਕੀ ਸੁਝਾਅ ਹੈ ਜਾਂ ਕੀ ਤੁਹਾਡਾ ਐਕਸਪੀਰੀਅੰਸ ਹੈ? ਕਿਉਂਕਿ ਡੀਜ਼ਲ ਤਾਂ ਦੇਖੋ, ਡੀਜ਼ਲ ਇੱਕ ਤਰ੍ਹਾਂ ਦਾ ਹੀ ਆ ਰਿਹਾ, ਜਿਹੜੀ ਬੀ ਐਸ ਫੋਰ ਤੇ ਬੀ ਐਸ ਟੂ ਵੀ ਗੱਡੀ ਚੱਲਦੀ ਪਈ ਹੈ, ਚਾਹੇ ਚੋਂ ਸਲਫਰ ਕੱਢਤਾ, ਡੀਜ਼ਲ ਨਵੀਂ ਟੈਕਨੋਲੋਜੀ ਦੇ ਨਾਲ ਤਾਂ ਉਹ ਉਹਦੀ ਥਿਕਨੈਸ ਉਹਦੇ ਪੰਪ ਨਿਯੋਜਨਾਂ ਦੇ ਡਿਜ਼ਾਈਨ ਮੁਤਾਬਕ ਤਾਂ ਠੀਕ ਹੋ ਗਈ।
ਦੇਖੋ ਮੇਰੇ ਕੋਲ ਹੂੰ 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 ਹੂੰ
ਜਿਹੜੇ ਪੰਪ ਨਿਯੋਜਨਾ ਡਿਜ਼ਾਈਨ ਪਲੰਜਰ ਘਸ ਚੁੱਕੇ ਆ, ਉਹ ਲਿਕੁਇਡ ਚੀਜ਼ ਜਦੋਂ ਉਹਦੇ ਵਿੱਚ ਦੀ ਲੀਕ ਕਰ ਜੂਗੀ ਤੇ ਫਿਰ ਦੂਜੇ ਕੰਪੋਨੈਂਟ ਆ ਜਿਹੜੇ ਉਹਨੂੰ ਉਹ ਸਪੋਰਟ ਨਹੀਂ ਦਿੰਦੇ, ਕਿਉਂਕਿ ਗਰਮ ਹੋਣ ਤੋਂ ਬਾਅਦ ਮੈਟਲ ਫੈਲਦਾ। ਜਦੋਂ ਮੈਟਲ ਫੈਲੂਗਾ, ਜਿਹੜਾ ਫਿਊਲ ਹੈ ਉਹ ਵੀ ਗਰਮ ਹੁੰਦਾ, ਓਨਾ ਹੀ ਉਹ ਸਪਰੈਡ ਹੋ ਜੂ। ਜਿੰਨਾ ਸਪਰੈਡ ਹੋ ਜੂ, ਓਨੀ ਉਹ ਜਿੱਥੇ ਤੱਕ ਉਹਨੂੰ ਪ੍ਰੈਸ਼ਰ ਤੇ ਫੁਹਾਰਾ ਦੇ ਕੇ ਬਲਾਸਟ ਵਾਸਤੇ ਡੀਜ਼ਲ ਚਾਹੀਦਾ, ਮੇਰਾ ਮੰਨਣਾ ਹੈ ਉੱਥੇ ਓਨਾ ਪਹੁੰਚਦਾ ਨਹੀਂ, ਓਨੀ ਪਾਵਰ ਨਹੀਂ ਮਿਲਦੀ। ਜਦੋਂ ਪਾਵਰ ਨਹੀਂ ਮਿਲਦੀ, ਹਰੇਕ ਵਿਅਕਤੀ ਸੋਚਦਾ ਯਾਰ ਪਿਕਅਪ ਮੇਰੀ ਘਟ ਗਈ, ਉਹ ਗੇਅਰ ਸ਼ਿਫਟਿੰਗ ਕਰਦਾ।
ਹੂੰ ਬਿਲਕੁਲ ਇਸ ਤਰ੍ਹਾਂ ਹੀ, ਬਿਲਕੁਲ ਇਸ ਤਰ੍ਹਾਂ ਹੈ, ਕਿਉਂਕਿ ਜਦੋਂ ਕੋਈ ਵਿਅਕਤੀ ਗੱਡੀ ਨਵੀਂ ਲਿਆਉਂਦਾ, ਉਹਦਾ ਗੱਡੀ ਆਪਣੀ ਗੱਡੀ ਦੇ ਨਾਲ ਇੱਕ ਜਦੋਂ ਪੈਡਲ ਥਰੋਟਲ ਕਰਦਾ ਅਤੇ ਗੱਡੀ ਦਾ ਜੋ ਰਿਸਪੋਂਸ ਹੁੰਦਾ ਇੰਜਨ ਦਾ, ਉਸ ਦੀ ਉਹਨੂੰ ਆਦਤ ਪੈ ਜਾਂਦੀ ਹੈ।
ਕੀ ਕਹਿਣਾ ਡਾਕਟਰ ਸਾਹਿਬ ਤੁਹਾਡਾ?
ਥੋੜ੍ਹਾ ਹਾਂਜੀ,
ਜਿਵੇਂ ਪੁਰਾਣੇ ਇੰਜਨਾਂ ਦੀ ਆਦਤ ਪੈ ਗਈ ਵੀ ਉਹਨਾਂ ਦੇ ਇੰਜਨ ਵੱਡੇ ਸੀ ਤੇ ਪਾਵਰ ਜ਼ਿਆਦੇ ਸੀ।
ਬੰਦਾ ਯੂਜ਼ ਟੂ ਹੋ ਜਾਂਦਾ ਕਿ ਇਹ ਮੈਂ ਜਦੋਂ ਪਿਕਅਪ ਦਿੰਦਾ ਤਾਂ ਗੱਡੀ ਇਸ ਤਰ੍ਹਾਂ ਜੋ ਹੈ ਇੱਕੋ ਦਮ ਟੇਕ ਅਪ ਕਰਦੀ ਹੈ। ਪਰ ਥੋੜ੍ਹਾ ਥੋੜ੍ਹਾ ਸਮੇਂ ਤੋਂ ਬਾਅਦ ਜਦੋਂ ਫਿਰ ਇਹ ਐਗਜ਼ੌਸਟ ਸਿਸਟਮ ਜਦੋਂ ਚੋਕ ਹੋਣ ਲੱਗ ਜਾਂਦੇ ਆ, ਉਹ ਬੰਦੇ ਨੂੰ ਆਪਣੇ ਡਰਾਈਵਿੰਗ ਪਲੈਜਰ ਦੇ ਵਿੱਚ ਬਹੁਤ ਘਾਟ ਮਹਿਸੂਸ ਹੁੰਦੀ, ਕਿਉਂਕਿ ਉਹ ਯੂਜ਼ ਟੂ ਹੋਇਆ ਹੁੰਦਾ ਅਤੇ ਫਿਰ ਉਹਨੂੰ ਆਪਣੀ ਕੋਈ ਵੀ ਵਹੀਕਲ ਆ, ਕੁਛ ਵੀ ਹੁੰਦਾ, ਉਹਨੂੰ ਉਹ ਉਹਦਾ ਧਿਆਨ ਹਰ ਵਕਤ ਇਸੇ ਗੱਲ ਵੱਲ ਹੀ ਰਹਿੰਦਾ, ਯਾਰ ਇਹ ਪਿਕਅਪ ਨਹੀਂ ਲੈ ਰਹੀ।
ਮੈਂ ਇੱਥੇ ਦੋ ਗੱਲਾਂ ਦੱਸਦਾ ਭਾਜੀ। ਇੱਕ ਤਾਂ ਹਵਾ ਬਹੁਤ ਵਧੀਆ ਚਾਹੀਦੀ ਹੈ।
ਹੂੰ
ਜਿੰਨੇ ਆਰਪੀਐਮ ਤੇ ਟਰਬੋ ਨੇ ਦੋ ਹਜ਼ਾਰ ਦੇ ਉੱਤੇ ਅਗਰ ਬੂਸਟ ਬਣਾਉਣਾ ਹੈ, ਉਹਨੇ ਪੰਦਰਾਂ ਸੌ ਤੇ ਨਹੀਂ ਬਣਾਉਣਾ। ਜੇ ਤਾਂ ਅਸੀਂ ਕਹੀਏ ਵੀ ਐਵਰੇਜ ਲੈਣੀ ਹੈ ਤਾਂ ਇੱਕ ਸਪੀਡ ਲਿਮਟ ਚਾਹੀਦੀ ਹੈ, ਜੇ ਇੰਜਨ ਦੀ ਪਰਫਾਰਮੈਂਸ ਚਾਹੀਦੀ ਹੈ ਤਾਂ ਪਿਕਅਪ ਤੇ ਪਾਵਰ ਚਾਹੀਦੀ ਹੈ। ਉਹ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਰਲਦੀਆਂ ਨਹੀਂ।
ਹੂੰ
ਜਦੋਂ ਬੰਦਾ ਮਿਕਸ ਅਪ ਕਰ ਦਿੰਦਾ ਹੈ, ਲੇਬਰ ਮਹਿੰਗੀ, ਪਾਰਟਸ ਮਹਿੰਗਾ, ਏਅਰ ਫਿਲਟਰ ਸੋਚਦਾ ਯਾਰ ਇਹਨੂੰ ਝਾੜ ਕੇ ਪਾ ਦਿਓ। ਕਈ ਥਾਵਾਂ ਤੇ ਤਾਂ ਮੈਂ ਵੀਡੀਓ ਇਹੋ ਜਿਹੀਆਂ ਪਾ ਰਿਹਾ ਤੇ ਲੋਕ ਉਹਨਾਂ 'ਚ ਗਲਤ ਕਮੈਂਟ ਪਾਉਂਦੇ ਗੱਲਾਂ ਦਾ ਕੜਾਹ, ਜਦ ਕਿ ਕੰਪਨੀਆਂ ਨੇ ਏਅਰ ਫਿਲਟਰ ਨੂੰ ਰਿਕਮੈਂਡ ਕੀਤਾ ਚੇਂਜ ਕਰਨਾ, ਨਾ ਕਿ ਵਾਸ਼ ਕਰਨਾ। ਜਿਹੜੇ ਅੱਜ ਕੱਲ ਜੈਲ ਵਾਲੇ ਫਿਲਟਰ ਫੋਮ ਵਾਲੇ ਆ ਗਏ, ਉਹਨਾਂ 'ਚ ਜੈਲ ਲੱਗੀ ਹੋਈ ਹੈ। ਕਈ ਵਾਰੀ ਸਾਡੇ ਮਕੈਨਿਕ ਵੀਰ ਜਾਂ ਗਾਹਕ ਵੀ ਸੋਚਦਾ ਯਾਰ ਸਾਰ ਨਹੀਂ ਸਕਦੇ, ਅਗਲਾ ਕਹਿੰਦਾ ਸਾਰ ਦਿੰਦੇ ਆ ਜੀ। ਜਦੋਂ ਸਾਰ ਦਿੰਦੇ ਆ, ਫਿਲਟਰ ਦਾ ਕੰਮ ਦਾ ਕੰਮ ਹੋਣਾ ਫਿਲਟਰੇਸ਼ਨ ਕਰਨਾ। ਜਦੋਂ ਫਿਲਟਰ ਦੀ ਥਾਂ ਤੇ ਕਚਰੇ ਪਿਸਟਨਾਂ ਤੱਕ ਪਹੁੰਚਾਉਣ ਲੱਗ ਪਿਆ, ਹੌਲੀ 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 ਇੱਕ ਚੀਜ਼ ਦੀ ਮੇਨਟੇਨੈਂਸ ਹੈ। ਜੇ ਅਸੀਂ ਫੂਡ ਖਾਂਦੇ ਆ, ਡਾਕਟਰ ਕਹਿੰਦੇ ਥੋੜਾ ਖਾਓ, ਬਾਰ-ਬਾਰ ਖਾਓ। ਐਵੇਂ ਗੱਡੀ ਦੇ ਵਿੱਚ ਇੰਜੈਕਟਰ ਚੋਕ ਹੋਣੇ ਸ਼ੁਰੂ ਹੋ ਗਏ, ਕਾਰਬਨ ਕੰਟੈਂਟ ਵਧਣ ਨਾਲ ਈਜ਼ੀਆਰ ਵਾਲ ਹੈ ਉਹ ਚੋਕ ਹੋਣਾ ਸ਼ੁਰੂ ਹੋ ਗਿਆ, Dpf ਚੋਕ ਹੋਣਾ ਸ਼ੁਰੂ ਹੋ ਗਿਆ। ਉਹਦੀ ਇੱਕ ਮੇਨਟੇਨੈਂਸ ਤਾਂ ਟਾਈਮ ਸਿਰ ਚਾਹੀਦੀ ਆ ਨਾ।
ਹੂੰ
ਇਕੱਲਾ ਇਹ ਨਹੀਂ, ਜਦੋਂ ਇਹਦੇ ਇੰਜੈਕਟਰਾਂ ਦੇ ਵਿੱਚ ਫਰਕ ਪੈ ਗਿਆ, ਇੰਜੈਕਟਰ ਕਿਸੇ ਵੀ ਕਾਰਨ ਕਰਕੇ ਡੀਜ਼ਲ ਜ਼ਿਆਦਾ ਦੇਣ ਲੱਗ ਪਏ, ਉਦੋਂ ਵੀ Dpf ਹੈ ਜਿਹੜਾ ਉਹ ਬਲੋਕ ਹੋਊਗਾ ਹੀ ਹੋਊਗਾ।
ਹੂੰ
ਅਗਰ ਜੇ ਹੋਰ ਲੋਕਾਂ ਦੀ ਗੱਲ ਮੰਨਦੇ ਹੋ ਤਾਂ ਇੱਕ ਸਾਡੀ ਗੱਲ ਮੰਨ ਕੇ ਦੇਖ ਲਿਓ, ਠੰਡੇ ਦਿਮਾਗ ਨਾਲ ਸੋਚ ਕੇ ਵੇਖ ਲਿਓ। ਜੇ ਅਸੀਂ ਇਹਨੂੰ ਪਰਫਾਰਮੈਂਸ ਚਾਹੁੰਦੇ ਆ ਤੇ ਸਾਨੂੰ ਇਹਦੀ ਜੋ ਕੰਪਨੀ ਨੇ ਰੂਲ ਬਣਾਤੇ, Dpf change ਹੋਣਾ ਚਾਹੀਦਾ ਹੈ, ਇੰਜੈਕਟਰ ਚੇਂਜ ਹੋਣਾ ਚਾਹੀਦਾ ਹੈ, ਟਾਈਮ ਪਾ ਕੇ ਟਰਬੋ ਹੈ ਟਰਬਾਈਨ ਢਿੱਲੀ ਹੋ ਜਾਂਦੀ, ਉਹ ਚੇਂਜ ਹੋਣਾ ਚਾਹੀਦਾ। ਉਹਦੇ ਚੱਲਦਿਆਂ ਕੋਸਟਿੰਗ ਆ ਜਿਹੜੀ ਉਹ ਵੱਧ ਜਾਂਦੀ ਹੈ। ਪਰ ਕਈ ਵਾਰੀ ਬੰਦੇ ਦਾ ਮਾਈਂਡ ਆ ਜਿਹੜਾ ਉਹ ਨਵੀਂ ਗੱਡੀ ਲੈ ਕੇ ਉਹ ਸੋਚਦਾ ਵੀ ਮੈਂ ਗੱਡੀ ਨਵੀਂ ਲੈ ਲਈ, ਮੈਨੂੰ ਮੇਨਟੇਨੈਂਸ ਦੀ ਲੋੜ ਨਹੀਂ ਹੈ। ਪਰ ਮੇਨਟੇਨੈਂਸ ਦੀ ਲੋੜ ਤਾਂ ਡਾਕਟਰ ਸਾਹਿਬ ਰਹਿਣੀ ਰਹਿਣੀ ਹੈ।
ਹਰੇਕ ਹਰ ਇੱਕ ਚੀਜ਼ ਨੂੰ, ਹਰ ਇੱਕ ਚੀਜ਼।
ਸੋ ਟੈਂਪਰੇਚਰ ਵੀ ਦਿਖਾਉਣੇ ਆ ਤੇ ਗੱਡੀ ਆਪਣੀ ਰੀਜਨਰੇਟ ਦੇ ਨੇੜੇ ਵੀ ਹੋ ਚੱਲੀ ਹੈ। ਲਓ ਜੀ, ਚਾਰ ਸੌ ਨੱਬੇ, ਚਾਰ ਸੌ ਪਚਾਨਵੇਂ, ਠੀਕ ਹੈ ਜੀ, ਪੰਜ ਸੌ ਨੌ, ਪੰਜ ਸੌ ਤੇਰਾਂ। ਕਿਉਂਕਿ ਜਿਵੇਂ ਜਿਵੇਂ ਗੱਡੀ ਟਾਈਮ ਪਾ ਰਹੀ ਹੈ ਨਾ, ਉਵੇਂ ਉਵੇਂ ਇਸ ਇੰਜਣ ਦੇ ਉੱਤੇ ਜਿਹੜੀ ਰਿਪੇਅਰ ਹੈ ਉਹ ਵੱਧਦੀ ਜਾਣੀ ਹੈ। ਮੈਂ ਡਾਕਟਰ ਸਾਹਿਬ ਆਪਣੇ ਕੋਲ ਮਾਈਕ ਰੱਖਿਓ। ਹੁਣ ਇੰਜਣ ਦਾ ਟੈਂਪਰੇਚਰ ਵਾਸਤੇ ਇੰਜਣ ਦੇ ਟੈਂਪਰੇਚਰ ਵਾਸਤੇ ਤਾਂ ਦੋਸਤੋ ਫੈਨ ਚੱਲ ਰਿਹਾ ਹੈ, ਐਗਜ਼ਾਸਟ ਦੇ ਉੱਤੇ ਜਿਹੜਾ ਟੈਂਪਰੇਚਰ ਹੈ ਉਹ ਆ ਲਓ ਜੀ, ਇੱਕ ਜਿਹੜਾ ਡੀ Dpf clean ਹੁੰਦਾ ਨਾ, ਉਹ ਰੀਜਨਰੇਟ ਈਸੀਐਮ ਦੇ ਥਰੂ ਆਪਣੇ ਟੈਂਪਰੇਚਰ ਮੁਤਾਬਕ ਕਿੰਨੀ ਇਹਦੇ ਚੋਂ ਕਾਰਬਨ ਤੇ ਹੈਸ਼ ਘਟ ਰਹੀ ਹੈ ਉਹਦੇ ਮੁਤਾਬਕ ਹੀ ਹੁੰਦਾ। ਪਰ ਗੱਡੀ ਦੇ ਵਿੱਚ ਸਾਨੂੰ ਇੱਕ ਨੁਕਸ ਹੋਰ ਵੀ ਲੱਗਦਾ ਹੈ, ਇਹਦੇ 'ਚ ਥੋੜ੍ਹੀ ਥੋੜ੍ਹੀ ਮਿਸਿੰਗ ਹੈ, ਹੋ ਸਕਦਾ ਕਿਸੇ ਇੰਜੈਕਟਰ ਦੇ ਵਿੱਚ ਕੋਈ ਦਿੱਕਤ ਹੋਵੇ। ਵੀਡੀਓ ਬਹੁਤ ਲੰਬੀ ਹੈ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ।